ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹ ਪਿੰਡ ਈਸੇਵਾਲ, ਈਸੇਵਾਲ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਖਿੰਡਾ ਜਰਸੀ ਫਾਰਮ ਦੋਸਤੋ, ਜਿੱਥੇ ਵੀਡੀਓ ਬਣਾ ਰਹੇ ਆ, ਤੇ ਬਾਈ ਰੁਪਿੰਦਰ ਸਿੰਘ ਇੱਥੇ ਜਰਸੀ ਗਾਵਾਂ ਦੀ ਬਰੀਡਿੰਗ ਤੇ ਵੀ ਕੰਮ ਕਰ ਰਹੇ ਆ ਤੇ ਨਾਲ ਮੇਨ ਕੰਮ ਇਹਨਾਂ ਦਾ ਵਪਾਰ ਦਾ ਵੀ ਹੈ। ਬਰੀਡਿੰਗ ਤੇ ਕੰਮ ਇਸ ਕਰਕੇ ਵੀ ਇਹ ਘਰੇ ਵਹਿੜਾਂ ਸਾਂਭਦੇ ਆ, ਚੰਗੀਆਂ ਤਿਆਰ ਕਰਕੇ, ਪਰਖ ਇੰਨੀ ਕੁ ਵੀ ਉਹਨੂੰ ਫਿਰ PDFA ਦੇ ਮੇਲੇ 'ਚ ਪਾਰਟੀਸਪੇਟ ਕਰਾਉਂਦੇ ਆ। ਕਈ ਵਹਿੜਾਂ ਇਹਨਾਂ ਦੀਆਂ ਵਿਨਰ ਰਹੀਆਂ। ਅੱਜ ਦੀ ਵੀਡੀਓ ਦੇ ਟੋਟਲ ਨਗ ਜੇ ਆਪਾਂ ਅੰਦਾਜ਼ਾ ਜਿਹਾ ਲਾਈਏ ਦੋਸਤੋ ਤਾਂ 16 ਹੋਣਗੇ ਜਿਹੜੇ ਵਿਕਾਊ ਆ ਬਾਈ ਕੋਲ, ਜਿਨ੍ਹਾਂ 'ਚ ਕੁਛ ਗਾਵਾਂ, ਕੁਛ ਵਹਿੜਾਂ ਉਹ ਆ ਜਿਹੜੀਆਂ ਛੇਤੀ ਦੁੱਧ ਤੇ ਆਉਣ ਵਾਲੀਆਂ, ਥੋੜਾ ਟਾਈਮ ਬਾਕੀ ਹੈ। ਕੁਛ ਵੱਛੀਆਂ ਜਿਹੜੀਆਂ ਉਹ ਅਸਰ ਗੱਭਣ ਵੀ ਬਾਈ ਕੋਲ ਮੌਜੂਦ ਹੈ ਤੇ ਇਹ ਤੋਂ ਇਲਾਵਾ ਕੁਛ ਹੀਫਰ ਜਿਹੜੀਆਂ ਹਜੇ ਗੱਭਣ ਨਹੀਂ ਹੋਈਆਂ ਉਹ ਵੀ ਹੁੰਦੀਆਂ। ਸੋ ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਣੇ ਆ, ਪਰ ਸ਼ੁਰੂਆਤ ਅੱਜ ਇਸ ਵੀਡੀਓ ਦੀ ਕਰਾਂਗੇ ਇਹਨਾਂ ਜਰਸੀ ਵਹਿੜਾਂ ਦੇ ਵਿੱਚੋਂ ਕਰੀਮ ਜਿਹਦੀ ਕਹਿ ਦਈਏ ਜ਼ਿਆਦਾ ਚੰਗੀਆਂ ਵਹਿੜਾਂ ਤੋਂ, ਜਿਨ੍ਹਾਂ ਚ ਇੱਕ ਇਹ ਵਹਿੜ ਪਹਿਲੇ ਨੰਬਰ ਤੇ, ਇਹਦੇ ਨਾਲ ਇੱਕ ਵੱਛੀ ਮੂੰਹੋਂ ਬੋਲਦੀ ਹੈ, ਚੰਗੀ ਜਾਤ ਬਰੀਡ ਦੀ ਹੈ, ਤੇ ਇਹਦੇ ਨਾਲ ਇੱਕ ਵੱਛੀ ਹੋਰ ਜਿਹੜੀ ਬਾਈ ਨੇ ਘਰੇ ਸਾਂਭੀ ਹੈ। ਸੋ ਨਗ ਦੋਸਤੋ ਟੋਟਲ 16 ਰਹਿਣ ਵਾਲੇ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਪਸ਼ੂ ਜਿਹੜਾ ਜਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ, ਉੱਤੇ ਤੁਸੀਂ ਕਾਲ ਕਰ ਸਕੋਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ, ਉਦੋਂ ਬਾਅਦ ਚੈੱਕ ਕਰਕੇ ਸਾਰੇ ਨਗ ਦਿਖਾ ਦੂੰਗਾ। ਰੁਪਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਜ 16 ਨਗ ਲਗਭਗ ਹੈਗੇ ਆਪਣੇ ਕੋਲ, ਰੂਟੀਨ 'ਚ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਪਸ਼ੂ ਤੁਹਾਡੇ?
ਹਾਂਜੀ, ਆਉਂਦੇ ਰਹਿੰਦੇ ਵੀਰ ਜੀ।
ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ ਹਾਂ।
ਇਹ ਸੂਈ ਹੋਈ ਆ ਵੀਰੇ, ਇਹਨੂੰ ਸੂਈ ਨੂੰ ਆਪਣੀ 10 ਕੁ ਦਿਨ ਹੋ ਗਏ ਅੱਜ, ਤੇ 22 ਲੀਟਰ ਦੇ ਕਰੀਬ ਤੁਹਾਨੂੰ ਦੁੱਧ ਲਾ ਲਓ ਜਾਂ ਬੌਲਾ ਲਾ ਲਓ, ਜੋ ਵੀ ਇਹਦੇ ਥੱਲੇ 22 ਲੀਟਰ ਰੈਡੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਡਿਟੇਲ ਇਹਦੀ ਤੁਸੀਂ
ਡਿਟੇਲ ਇਹ PDF ਤੇ ਜਾਰਡਨ ਸੀਮਨ ਦੀ ਹੈ।
ਆਪ ਬੱਚਾ ਇਹਨੇ ਕੀ?
ਹਾਂਜੀ, ਤੇ ਮਗਰ ਬੱਛਾ ਦਿੱਤਾ ਜੀ, ਬੱਛਾ ਬਾਹਰ ਧੁੱਪ 'ਚ ਬੱਧਾ ਹੈ।
ਠੀਕ ਹੈ।
ਹਾਂਜੀ ਹਾਂਜੀ, ਰੇਟ ਵੀਰੇ ਆਪਾਂ ਵੀਡੀਓ ਤੇ ਰੱਖਾਂਗੇ ਜਿੱਦਾਂ ਵੀ ਹੋਊਗਾ।
ਰੇਟ ਰੁਪਿੰਦਰ ਬਾਈ ਕੀ ਰਹਿਣਾ? ਫੋਨ ਤੇ ਰਹਿਣਗੇ।
ਹਾਂਜੀ ਹਾਂਜੀ,
ਠੀਕ ਹੈ, ਖੋਲੀ ਬਾਈ ਨੂੰ। ਦੋਸਤੋ 10ਵੇਂ ਦਿਨ 22 ਕਿਲੋ ਦੁੱਧ ਹਾਜ਼ਰ ਹੈ, ਜਾਰਡਨ ਬੁੱਲ ਦੀ ਆਪ ਹੈ, PDFA ਦੀ। ਅੱਗੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਸੋਹਣਾ ਫੇਸ, ਚੰਗਾ ਕੱਦ, ਚੰਗੀ ਵੇਲ, ਹਵਾਨਾ ਫਿਕਸ ਜਿਹਾ। ਵੀਡੀਓ ਬਣਾ ਰਿਹਾ ਲਗਭਗ ਟਾਈਮ 1:30 ਵਜੇ ਦੇ ਆਸ-ਪਾਸ ਦਾ ਹੋਊਗਾ। ਹਵਾਨੇ ਦੀ ਜੱਜਮੈਂਟ ਤੁਸੀਂ ਇੱਥੋਂ ਕਰ ਸਕਦੇ ਹੋ। ਦੋਨੇ ਪਾਸੇ ਹਵਾਨੇ ਤੇ ਨਾੜਾਂ ਫੁੱਲ, ਢਾਂਚਾ ਬਹੁਤ ਸੋਹਣਾ ਵੱਛੀ ਦਾ। ਬਾਈ ਅੱਗੇ ਜਿਹੜਾ ਹੋਰ ਕਢਾ ਦੀ ਇਹਦਾ, ਉਧਰ ਨੂੰ ਹੀ ਲੈ ਜਾ ਕੇ ਕਰ ਲੈਂਦੇ ਗੋਹਾ ਨੂੰ। ਸੋ ਦੋਸਤੋ ਹੁਣ ਫੇਰ ਇਹਦਾ ਹਵਾਨਾ ਦੇਖੋ, ਤਣਿਆ ਹੋਇਆ ਪੂਰਾ ਕਰਮ ਵਾਲੀ ਦਾ, ਕਿਉਂਕਿ ਦੁੱਧ 22 ਕਿਲੋ ਬਹੁਤ ਹੁੰਦਾ ਹੈ ਤੇ ਇੱਕ ਪਸ਼ੂ ਦੇ ਹਵਾਨੇ ਦੇ ਵਿੱਚ, ਤੇ ਹਜੇ ਇਹਨੇ ਹੋਰ ਭਰਨਾ ਹੈ ਇਸ ਹਵਾਨੇ ਨੂੰ, ਕਿਉਂਕਿ 10 ਦਿਨ ਹੀ ਹੋਏ ਆ ਸੂਈ ਨੂੰ। ਲਿਆ ਬਾਈ, ਜਰਸੀ ਬਰੀਡ ਤੇ ਕੰਮ ਕਰਨਾ ਤਾਂ ਮੇਰੇ ਖਿਆਲ 'ਚ ਇੱਕ ਚੰਗੀ ਵਹਿੜ ਤੁਹਾਨੂੰ ਦਿਖਾ ਰਿਹਾ, ਕਿਉਂਕਿ ਢਾਂਚਾ ਚੰਗਾ, ਕੱਦ ਲੰਬਾਈ ਸੋਹਣੀ ਹੈ।
ਕੀਮਤ ਤੁਹਾਨੂੰ ਜਚਣੀ ਚਾਹੀਦੀ ਹੈ, ਉਹ ਸਿੱਧੀ ਤੁਸੀਂ ਬਾਈ ਤੋਂ ਪੁੱਛ ਲਓਗੇ। ਤੇ ਇੱਕ ਗੱਲ, ਕਈ ਵਾਰ ਮੈਨੂੰ ਵੀ ਫੋਨ ਆਉਂਦੇ ਹੁੰਦੇ ਆ ਵੀ ਆਹ ਵੱਛੀ ਕੀ ਭਾਅ ਚ ਬਣ ਜੂ, ਤਾਂ ਯਕੀਨ ਮੰਨਿਓ ਮੈਂ ਕਿਉਂਕਿ ਨਾ ਪਸ਼ੂ ਖਰੀਦਦਾ ਨਾ ਕਿਸੇ ਸੌਦੇ ਚ ਆਉਣਾ, ਤੇ ਮੈਂ ਰੇਟ ਪੁੱਛਦਾ ਵੀ ਨਹੀਂਗਾ। ਜੇ ਦੱਸਤਾ ਕਿਸੇ ਭਰਾ ਨੇ ਤਾਂ ਵੀਡੀਓ 'ਚ ਹੀ ਹੁੰਦਾ। ਹਵਾਨਾ ਚੰਗਾ, ਹਵਾਨੇ ਤੇ ਨਾੜਾਂ ਚੰਗੀਆਂ, ਥਣ ਬੜੇ ਸੋਹਣੇ ਆ। ਸੋ ਇਦੋਂ ਅੱਗੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣਾ ਹੈ। ਰੁਪਿੰਦਰ ਬਾਈ ਕਹਿਣਾ ਬਸ।
ਇਹ ਵੀਰੇ ਖੀਰੀ ਵੱਛੀ ਆ ਆਪਣੀ ਵੈੜ।
ਠੀਕ ਹੈ,
ਹਾਂਜੀ, ਇੱਕ ਦੰਦ ਚੱਕ ਜਾਂਦੇ।
ਇੱਕ ਦੰਦ ਚੱਕਿਆ, ਮਤਲਬ ਹੁਣ ਦੋਂਦੀਆਂ ਚ ਆਉਣ ਲੱਗ ਗਈ।
ਹਾਂਜੀ,
ਵੈਸੇ ਹਜੇ ਕੁਝ ਦਿਨ ਪਹਿਲਾਂ ਖੀਰੀ ਸੀ।
ਖੀਰੀ ਅਜੇ ਹਜੇ ਵੀ ਖੀਰੀ ਜੀ ਆ, ਮੈਂ ਕਿਹਾ ਇੱਕ ਦੰਦ ਚੱਕਿਆ ਹੀ ਆ ਮਾੜਾ ਜਿਹਾ ਇਹਨੇ।
ਅੱਛਾ ਠੀਕ ਹੈ ਬਾਈ, ਕਿੰਨੇ ਦਿਨ ਲੈ ਜੂ ਸੂਣ ਚ?
ਹਾਂਜੀ ਹਾਂਜੀ। ਇਹਦੇ ਹਜੇ ਹਫਤਾ ਪਿਆ ਜੀ।
ਇਹ ਕਿਹੜੇ ਬੁੱਲ ਦੀ ਹੈ?
ਇਹ ਆਪਣੀ 21035 ਦੀ ਹੈ ਜੀ ਡੈਮ ਆ।
21035 ਦੀ।
ਹਾਂਜੀ ਹਾਂਜੀ।
ਅੱਛਾ, ਪ੍ਰੈਗਨੈਂਟ ਕਿਹੜੇ ਤੋਂ ਹੋਣੇ?
ਪ੍ਰਾਈਨੈਟ ਦਾ ਵੀਰੇ ਪੂਰਾ ਨਹੀਂ ਆਪਾਂ ਨੂੰ ਦੱਸਿਆ ਉਹਨਾਂ ਨੇ, ਨਾ ਬੰਦਿਆਂ ਨੂੰ ਪੂਰਾ ਪਤਾ ਸੀ ਇਹਦੇ ਬਾਰੇ।
ਠੀਕ ਹੈ, ਜਾਨੀ ਉਹ ਆਪਣੀ ਖਰੀਦ ਕੀਤੀ ਵੀ ਹੈ।
ਹਾਂ, ਖਰੀਦ ਕੀਤੀ ਆ ਆਪਣੀ।
ਓਕੇ ਠੀਕ ਹੈ, ਖੋਲ ਨਹੀਂ ਬਾਈ। ਦੋਸਤੋ ਪਹਿਲਣ ਵੱਛੀ ਖੀਰੀ, ਬਾਈ ਕਹਿੰਦਾ ਵੀ ਇਹਨੂੰ ਖੀਰੀ ਮੰਨੋ, ਹਾਲਾਂਕਿ ਇੱਕ ਦੰਦ ਸਿੱਟ ਕੇ ਚੱਕਣਾ ਸ਼ੁਰੂ ਕੀਤਾ, ਦੂਜਾ ਦੰਦ ਅਜੇ ਖੜਾ ਹੈ। ਹਾਈਟ ਕਿਉਂਕਿ ਉਮਰ ਛੋਟੀ ਹੈ ਤਾਂ ਮੀਡੀਅਮ ਹੈ। ਰੰਗ ਬੜਾ ਸੋਹਣਾ ਦੋਸਤੋ, ਢਾਂਚਾ ਬਹੁਤ ਸੋਹਣਾ, ਤੇ ਖਾਸ ਚੀਜ਼ ਹੁੰਦੀ ਹੈ ਥਣ ਤੇ ਹਵਾਨਾ ਦੁੱਧ ਵਾਲੇ ਪਸ਼ੂ ਦਾ। ਭਾਵੇਂ ਮੇਲਿਆਂ 'ਚ ਪਾ ਲਓ, ਉੱਥੇ ਵੀ ਦੁੱਧ ਵਾਲੇ ਪਸ਼ੂ ਨੂੰ ਹਵਾਨੇ ਤੋਂ ਥਣਾਂ ਤੋਂ ਹੀ ਜੱਜਮੈਂਟ ਉਹਦੀ ਹੋਣੀ ਹੁੰਦੀ ਹੈ। ਬਹੁਤ ਸੋਹਣਾ ਢਾਂਚਾ ਵੱਛੀ ਦਾ, ਦਰਮਿਆਨੇ ਜੇ ਕੱਦ ਦੇ ਵਿੱਚ ਹਜੇ ਵਧੂ ਫੁੱਲੂਗੀ। ਬਾਈ ਅੱਗੇ ਜਿਹੜਾ ਹੋਰ ਇਹਦਾ ਕਢਾ ਦੇ। ਸੋ ਜਿਹੜੀਆਂ ਚੰਗੀਆਂ ਵਹਿੜਾਂ ਦੱਸੋ, ਇਹਨਾਂ ਨੂੰ ਥੋੜਾ ਥੋੜਾ ਆਪਾਂ ਵੱਧ ਤੋਰ ਲਾਂਗੇ। ਦੂਜੇ ਪਸ਼ੂ ਵੀ ਚੰਗੇ ਆ, ਪਰ ਜਿਹੜਾ ਹਾਜ਼ਰ ਪਸ਼ੂ ਹੁੰਦਾ ਉਹ ਹਮੇਸ਼ਾ ਚੰਗਾ ਹੀ ਲੱਗਦਾ ਦੂਜਿਆਂ ਨਾਲੋਂ, ਉਹ ਕਿਉਂਕਿ ਇਹ ਤਿਆਰ ਹੈ ਤਾਂ ਇਹਨਾਂ ਨੂੰ।
ਜਗਜੀਤ ਵੀਰੇ, ਵੱਛੀ ਜਿਹੜੀ ਆ ਮਤਲਬ ਕੰਪੀਟੀਸ਼ਨ ਲੈਵਲ ਦੀ ਆ, ਪਧਰਾਈ ਉੱਪਰੋਂ ਦੇਖੋ ਵੱਛੀ ਦੀ, ਮਤਲਬ ਕਿਸੇ ਬੰਨਿਓ ਵੀ ਘੱਟ ਨਹੀਂ 10 ਪੈਸੇ ਵੀ।
ਠੀਕ ਹੈ, ਸਹੀ ਹੈ। ਮਤਲਬ ਜਿਹਨੇ ਬਰੀਡ ਤੇ ਰੁਪਿੰਦਰ ਬਾਈ ਕੰਮ ਕਰਨਾ ਉਹਦੇ ਵਾਸਤੇ ਤਾਂ ਬਹੁਤ ਸੋਹਣੀ ਵੱਛੀ ਹੈ।
ਹਾਂਜੀ, ਸੋਹਣਾ ਵੇਟ ਆ ਵੈੜ ਦਾ, ਮਤਲਬ ਕਿ ਇੰਨਾ ਨਹੀਂ ਆਪਾਂ ਕਹਿੰਦੇ ਬਹੁਤ ਜ਼ਿਆਦਾ ਜਰਸੀ ਦੇ ਹਿਸਾਬ ਨਾਲ ਬਹੁਤ ਵਧੀਆ ਵੇਟ ਆ ਜੀ ਇਹਦਾ।
ਠੀਕ ਹੈ,
ਹਜੇ ਹਫਤਾ ਪਿਆ ਵਾ ਪੂਰਾ, ਹਜੇ ਸੂੰਦੀ ਨਹੀਂ ਵੈੜ ਹਫਤਾ ਹੈਗਾ।
ਠੀਕ ਹੈ। ਦੋਸਤੋ ਇਹ ਜਿਵੇਂ ਕਈ ਗਾਵਾਂ ਲਿਟ ਕੇ ਸੂੰਦੀਆਂ, ਮਤਲਬ ਪੈ ਜਾਂਦੀਆਂ, ਬਹਿਣਾ ਔਖਾ ਹੋ ਜਾਂਦਾ, ਉਸ ਤਰ੍ਹਾਂ ਦੀ ਕੰਡੀਸ਼ਨ ਚ ਆਉਣਾ ਕਰਮਾਂ ਵਾਲੀ ਨੇ।
ਆਹ ਦੇਖੋ ਜੀ, ਇਹ ਬਹੁਤ ਸੇ ਪਈ।
ਸਹੀ ਹੈ, ਸਪੇਸ ਪਈ ਹੈ। ਦੋਸਤੋ ਹਵਾਨੇ ਨੂੰ ਜੱਜਮੈਂਟ ਕਰਿਆ ਕਰੋ, ਜਿਹੜਾ ਵੀਰ ਪਸ਼ੂ ਰੱਖਦਾ ਘਰੇ, ਖਾਸ ਕਰਕੇ ਗਾਵਾਂ, ਜਿੰਨਾ ਤੁਹਾਨੂੰ ਪਤਾ ਲੱਗ ਜਾਊਗਾ ਪਸ਼ੂ ਪੂਰਾ ਜਿਹੜੀ ਇਹ ਢਿੱਲ ਬਾਈ ਨੇ ਸਪੇਸ ਦਿਖਾਈ ਹੈ, ਕੱਢ ਕੇ ਪਸ਼ੂ ਸੂੰਦਾ ਆਮ ਤੌਰ ਦੇ ਉੱਤੇ। ਸੋ ਇਹ ਵੱਛੀ ਬਹੁਤ ਸੋਹਣੀ ਹੈ ਦੋਸਤੋ, 2 ਨੰਬਰ। ਰੁਪਿੰਦਰ ਬਾਈ ਜਿਹੜੀ 3 ਨੰਬਰ ਤੇ ਵੈੜ ਆਪਾਂ ਦਿਖਾਉਣੀ ਹੈ।
ਹਾਂਜੀ ਵੀਰ ਜੀ, ਆਪਾਂ ਘਰੇ ਤਿਆਰ ਕੀਤੀ ਹੈ ਵੱਛੀ। ਇਹ ਦੋ ਦੰਦ ਆ ਜੀ ਇਸ ਟਾਈਮ ਹੋਈ ਇਹ।
ਠੀਕ ਹੈ, ਇਹ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਆ ਵੋਲਕੈਨੋ ਦੀ ਹੈ ਜੀ।
ਵੋਲਕੈਨੋ ਦੀ। ਸੀਮਨ ਕਿਹੜਾ ਲੱਗਾ?
ਇਹ ਹੈਮਲੇਟ ਤੋਂ ਗਾਂਹ ਅੱਗੇ ਗੱਭਣ ਜੀ।
ਵਾਈਕਿੰਗ ਵੱਲੋਂ ਆਉਂਦਾ ਮੇਰੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕਿੰਨਾ ਟਾਈਮ ਬਾਕੀ ਹੈ ਬਈ ਇਹਦਾ?
ਇਹਦੇ ਵਿੱਚ ਹੈਗੇ 20 ਕੁ ਦਿਨ ਜੀ।
20 ਦਿਨ ਬਾਕੀ ਹੈ।
ਹਾਂਜੀ ਹਾਂਜੀ, ਬਾਕੀ ਦਿਨ ਉੱਪਰ ਵੀ ਲੈਣੇ ਬੈਠ ਨੇ।
ਠੀਕ ਹੈ, ਖੋਲ੍ਹਣੀ ਬਾਈ ਨੂੰ। ਸੋ ਦੋਸਤੋ 20 ਦਿਨ ਬਾਕੀ ਹੈ। ਵੋਲਕੈਨੋ ਬੁੱਲ ਦੀ ਆਪ ਤੇ ਹੈਮਲਟ ਬੁੱਲ ਬੜਾ ਚੰਗਾ ਬੁੱਲ ਹੈ, ਜਿੰਨਾ ਕੁ ਉਹਦੇ ਬਾਰੇ ਡਾਟਾ ਦੇਖਿਆ ਉਸ ਬੁੱਲ ਤੋਂ ਇਹ ਪ੍ਰੈਗਨੈਂਟ ਹੈ। ਦੋ ਦੰਦ ਵੱਛੀ, ਬਾਡੀ weight ਫੁੱਲ ਆ ਦੋਸਤੋ, 20 ਦਿਨ ਬਾਕੀ, ਹਵਾਨਾ ਬਣਾਉਣਾ ਸ਼ੁਰੂ ਕਰਤਾ, ਪਰ ਦਿਨ ਹਜੇ ਬਾਈ ਕਹਿੰਦਾ ਵੀ 20 ਤੋਂ ਵੀ ਉੱਤੇ ਲਊਗੀ। ਢਾਂਚਾ ਸੋਹਣਾ ਹੈ। ਲਿਆ ਬਾਈ।
ਥਣ ਹੱਥੀ ਚੁਆਈ ਵਾਲਾ, ਪਰ ਇਦਾਂ ਦੀਆਂ ਵਹਿੜਾਂ ਤੋਂ ਬਰੀਡਿੰਗ ਕਰੋ ਤੁਸੀਂ, ਜਰਸੀ ਨਸਲ ਤਿਆਰ ਕਰਨੀ ਹੈ। ਜਰਸੀ ਦੇ ਵਿੱਚ ਵੈਰਾਈਟੀ ਬਹੁਤ ਆ ਤੁਹਾਡੇ ਕੋਲ, ਬੁੱਲ ਜਿਹੜੇ ਆ ਸਿਲੈਕਸ਼ਨ ਕਰਨ ਲੱਗਿਆ ਆਪਸ਼ਨ ਬਹੁਤ ਆ। ਬਸ ਤੁਹਾਡੇ ਕੋਲ ਇੱਕ ਢਾਂਚਾ ਚੰਗਾ ਹੋਣਾ ਚਾਹੀਦਾ ਗਾਂ ਦਾ, ਬੱਚੇ ਜਿੱਦਾਂ ਦੇ ਮਰਜ਼ੀ ਲੈ ਲਓ। ਸੋ ਥੋੜੀ ਕੱਚੀ ਹੈ ਵੈੜ, ਇੱਕ ਵਾਰ ਚ ਤੋਰ ਕੇ ਤੁਹਾਨੂੰ ਦਿਖਾਤੀ ਹੈ। ਥੋੜੀ ਭਲੂਣ ਜਿਹੜੀ ਉਹ ਪਾਉਣੀ ਸ਼ੁਰੂ ਕੀਤੀ ਹੈ।
ਵੀਰ ਜੀ, ਹਜੇ ਪਲੂਣਾ ਸ਼ੁਰੂ ਹੀ ਕੀਤੀਆਂ ਇਹਨੇ, ਹਜੇ ਦਿਨ ਜਿਹੜੇ ਆਪਣੇ ਲਿਖਤੀ ਦਿਨ 22 ਦਿਨ ਪਏ ਜੀ ਇਹਦੇ।
ਸਹੀ ਹੈ, ਠੀਕ ਹੈ, ਹਜੇ 22 ਦਿਨ ਪਏ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਇੱਕ ਹੋਰ ਗਾਂ ਇਦੋਂ ਕੇ ਤੁਹਾਨੂੰ ਦਿਖਾ ਦਈਏ।
ਇਹ ਦੂਜੇ ਸੂਏ ਸੂਣ ਵਾਲੀ ਆ ਜੀ, ਇਹਦੇ ਵੀ 20 ਦਿਨ ਹੀ ਪਏ ਆ ਜੀ।
ਕਿੰਨਾ ਕੁ ਚਿਰ ਲਊਗੀ ਬਾਈ? ਠੀਕ ਹੈ, ਤੋਰ ਦਈਏ ਬਾਈ ਇਹਨੂੰ ਵੀ।
ਹਾਂਜੀ ਹਾਂ, ਤੋਰ ਦਿਓ ਜੀ।
20 ਦਿਨ ਬਾਕੀ ਦੋਸਤੋ, ਦੂਜਾ ਸੂਆ, ਖਰੀਦੀ ਹੋਈ ਵੈੜ ਹੈ।
20 ਲੀਟਰ ਦੀ ਕਪੈਸਿਟੀ ਵਾਲੀ ਹੈਗੀ, 18-20 ਲੀਟਰ ਦੀ ਵਾਲੀ ਹੈ।
ਠੀਕ ਹੈ, ਠੀਕ ਹੈ ਬਾਈ।
ਥੋੜਾ ਕ੍ਰਾਸ ਅੰਗ ਚ ਜਰਸੀ ਚ। ਹਾਂਜੀ, ਸਾਂਭੀ ਪਲੀ ਚੰਗੀ ਆ, ਵਧੀਆ ਜੀ।
ਸੋ ਥੋੜਾ ਕ੍ਰਾਸ ਅੰਗ, ਕਪੈਸਿਟੀ 20 ਲੀਟਰ ਦੀ, 18 ਤੋਂ 20 ਲੀਟਰ, ਤੁਸੀਂ 18 ਹੀ ਮੰਨ ਲਿਓ, ਬਾਕੀ ਸੇਵਾ ਹੋ ਸਕਦਾ 22 ਵੀ ਚੋਲੋ। ਲਿਆ ਬਾਈ, ਢਾਂਚਾ ਸੋਹਣਾ, ਚੰਗੇ ਸਟਰਕਚਰ ਦੀ ਹੈ, ਪੂਰੀ ਪਲੀ ਵੀ ਹੈ। ਹਜੇ 20 ਦਿਨ ਬਾਕੀ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਬਾਕੀ ਥੋੜਾ ਕ੍ਰਾਸ ਜਰਸੀ ਇਹ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੁਣੇ ਸੂਈ ਗਾਂ ਤੁਹਾਨੂੰ ਵੀਡੀਓ ਦੇ ਵਿੱਚ ਕੈਮਰਾ ਮਾਰ ਦਿੰਨੇ ਆ, ਉਦੋਂ ਬਾਅਦ ਚ ਫਿਰ ਤੁਹਾਨੂੰ ਕੁਝ ਵੱਛੀਆਂ ਦਿਖਾਉਣੇ ਆ। ਰੁਪਿੰਦਰ ਬਾਈ, ਜਿਹੜੀ ਇਹ ਗਾਂ
ਇਹ ਸੂਈ ਨੂੰ 1.5 ਘੰਟਾ ਹੋ ਗਿਆ ਜੀ।
1.5 ਘੰਟਾ ਹੋ ਗਿਆ, ਬੱਚਾ ਇਹਨੇ ਕੀ ਦਿੱਤਾ?
ਹਾਂ, ਦੂਜੇ ਸੂਏ ਦੀ ਆ ਜੀ। ਵੱਛਾ ਦਿੱਤਾ ਜੀ।
ਵੱਛਾ ਦਿੱਤਾ।
ਹਾਂਜੀ,
ਠੀਕ ਹੈ, ਮਾੜਾ ਇੱਥੇ ਹੀ ਹਿਲਾ ਦਿਓ ਬਾਈ ਇਹਨੂੰ, ਦੱਸੋ ਬਾਹਰ ਨਹੀਂ ਕੱਢਦੇ।
ਨਹੀਂ ਕੋਈ ਨਹੀਂ, ਤੋਰ ਕੇ ਦਿਖਾ ਦਿੰਨੇ, ਖੋਲ ਦੇ।
ਠੀਕ ਹੈ, ਚਲੋ ਤੋਰ ਦਿਓ। ਸੋ ਦੂਜਾ ਸੂਆ, ਵੱਛੇ ਨੂੰ ਜਨਮ ਦਿੱਤਾ, 1.5 ਘੰਟਾ ਹੋਇਆ ਸੂਈ ਨੂੰ। ਜੇਰ ਜਿਹੜੀ ਹੈ ਜਦੋਂ ਪੈ ਜਾਂਦੀ ਹੈ, ਉਹਦੀ ਵੀਡੀਓ ਜਾਂ ਫੋਟੋ ਬਾਈ ਖਿੱਚ ਕੇ ਰੱਖ ਲੂਗਾ, ਤੁਹਾਨੂੰ ਦਿਖਾ ਦੂਗਾ। ਰੁਪਿੰਦਰ ਬਾਈ, ਕੀਮਤ ਇਹਦੀ ਵੀ ਫੋਨ ਤੇ ਰੱਖਾਂਗੇ।
ਹਾਂਜੀ, ਫੋਨ ਤੇ ਰੱਖਾਂਗੇ ਸਾਰਿਆਂ ਦੀ।
ਠੀਕ ਹੈ। ਸੋ ਦੋਸਤੋ, ਇਹਨਾਂ ਦਾ ਅਸਲ 'ਚ ਵਪਾਰ ਦਾ ਕੰਮ ਹੈ ਤੇ ਇਹਨਾਂ ਕੋਲ ਗਾਹਕ ਵਿਕਰੀ ਵਾਲੇ ਵੀਰ ਵੀ ਆਉਂਦੇ ਆ, ਪਰ ਉਹ ਪਰਦਾ ਰੱਖਣਾ ਜ਼ਰੂਰੀ ਹੈ। ਮੋੜ ਲਾ ਬਾਈ, ਵਾਪਸ ਲਿਆ ਬਸ। ਫਿਕਸ ਜਿਹਾ ਹਵਾਨਾ ਦੋਸਤੋ, ਹੁਣ ਇਹ ਬੈਠੂਗੀ ਥੋੜੇ ਟਾਈਮ ਨੂੰ, ਆਪਾਂ ਨੂੰ ਇਹਦੇ ਲੱਛਣ ਲੱਗਦੇ ਆ ਵੀ ਇਹ ਜੇਰ ਜਿਹੜੀ ਉਹ ਪਾ ਦੂਗੀ ਆਪਦੀ। ਦੋਸਤੋ, ਕੁਛ ਗੱਭਣ ਹੀਫਰ ਅੱਜ ਅਸੀਂ ਇੱਥੇ ਬੰਨ ਲਈਆਂ, ਕਿਉਂਕਿ ਇੱਕ ਤਾਂ ਹੁਣ ਸਿਆਲ ਆ ਗਿਆ ਤੇ ਬਾਈ ਨੇ ਸਾਰਾ ਏਰੀਆ ਕਵਰ ਕਰਤਾ ਪੱਲੜਾਂ ਦੇ ਨਾਲ, ਤਾਂ ਕਿ ਇਹਨਾਂ ਪਸ਼ੂਆਂ ਨੂੰ ਠੰਡ ਨਾ ਲੱਗੇ। ਇਧਰ ਪਰਾਲੀ ਦਾ ਇੱਕ ਬੈੱਡ ਬਣਾਤਾ ਹੈ ਤਾਂ ਕਿ ਇਹਦੇ ਤੇ ਪਸ਼ੂ ਇਹ ਜਿਹੜਾ ਆਰਾਮ ਨਾਲ ਰਹਿ ਸਕਣ। ਰੁਪਿੰਦਰ ਬਾਈ, ਗਾਵਾਂ ਬਾਰੇ ਫੇਰ ਪੁੱਛਾਂਗੇ, ਇਹ ਪਰਾਲੀ ਕਿੰਨੇ ਕੁ ਦਿਨ ਕੱਟ ਜੂਗੀ?
ਹਾਂਜੀ, ਇਹ ਜਿੱਦਾਂ ਆਪਾਂ 5 ਦਿਨਾਂ ਬਾਅਦ ਅਸੀਂ ਫੇਰ ਚੇਂਜ ਕਰ ਦਿੱਤੀ ਆ ਜੀ।
ਕਿੰਨੇ ਦਿਨਾਂ ਬਾਅਦ? 5 ਦਿਨਾਂ ਬਾਅਦ ਚੇਂਜ ਕਰ।
ਹਾਂਜੀ ਹਾਂਜੀ, ਬਹੁਤ ਮਸਤੀ ਨਾਲ ਜੀ ਪਸ਼ੂ ਇੱਕ ਵਾਰੀ ਬਹਿ ਜਾਂਦਾ ਫੇਰ ਨਹੀਂ ਉੱਠਦੀਆਂ ਹੈਗੀਆਂ।
ਇਹ ਇਹਦੇ ਤੇ ਬਹਿੰਦੀਆਂ ਹੋਣਗੀਆਂ ਰਾਤ ਨੂੰ। ਸਹੀ,
ਤੇ ਨਾ ਥੱਲੇ ਫਿਰ ਜਿੱਦਾਂ ਅੱਜ ਕੱਲ੍ਹ ਰੇਤਾ ਰੂਤਾ ਸਾਡੇ ਬਹੁਤ ਘੱਟ ਮਿਲ ਰਹੀ ਆ, ਉਹਦਾ ਕਰਕੇ ਥੱਲੇ ਜ਼ਮੀਨ ਨਹੀਂ ਪੱਟ ਹੁੰਦੀ ਪੈਰਾਂ ਨਾਲ।
ਸਹੀ ਹੈ। ਸੋ ਦੋਸਤੋ, ਇਹ ਪਰਾਲੀ ਤੇ ਬਹਿ ਜਾਂਦੀਆਂ, ਜ਼ਰੂਰੀ ਹੈ ਜੇ ਤੁਸੀਂ ਪਸ਼ੂ ਡੰਗਰ ਸਾਂਭਦੇ ਹੋ ਤਾਂ ਉਹਨਾਂ ਵਾਸਤੇ ਆਪਾਂ ਨੂੰ ਰੱਖ ਰਖਾਅ ਵੱਲ ਵੀ ਧਿਆਨ ਦੇਣਾ ਬਣਦਾ ਹੈ।
ਹਾਂਜੀ,
ਬਾਈ, ਪਹਿਲੇ ਨੰਬਰ ਤੇ ਵੱਛੀ ਕਿੰਨਾ ਟਾਈਮ ਲਊ ਸੂਣ ਚ?
ਇਹਦੇ ਹੈਗੇ ਜੀ 22 ਦਿਨ, ਦੋ ਦੰਦ ਹੋਈ ਆ ਜੀ।
ਦੰਦੋਂ ਇਹ ਦੋ ਦੰਦ, 22 ਦਿਨ ਲੈਂਦੀ ਹੈ। ਖੋਲੀ ਬਾਈ ਨੂੰ।
ਹਾਂਜੀ,
ਸੋ ਹਜੇ 22 ਦਿਨ ਲਊਗੀ, 20 22 ਦਿਨ, 25 ਵੀ ਲੈ ਸਕਦੀ ਹੈ ਖੈਰ, ਕਿਉਂਕਿ 22 ਦਿਨ ਬਾਕੀ ਹੈ।
ਆਰਾਮ ਨਾਲ ਲਊਗੀ ਜੀ।
ਠੀਕ ਹੈ। ਸੋ ਢਾਂਚਾ ਦੇਖ ਲਓ ਤੁਸੀਂ, ਥੱਲੋਂ ਤਿਆਰ ਸੋਹਣੀ ਹੁੰਦੀ ਆਉਂਦੀ ਹੈ।
ਸੋ ਇਹ ਪਹਿਲਣ ਵੱਛੀ, ਇਹ ਤੋਂ ਅੱਗੇ ਹੋਰ ਵਹਿੜਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਰੁਪਿੰਦਰ ਭਾਈ, ਡਿਟੇਲ ਦੱਸੀ ਜਾਓ ਉੱਥੇ ਖੜੀਆਂ ਦੀ।
ਇਹ ਖੀਰੀ ਆ ਜੀ ਵੈੜ।
ਠੀਕ ਹੈ।
ਇਹ ਆਪਣੀ 7 ਮਹੀਨੇ ਦੀ ਗੱਭਣ ਆ ਜੀ। ਕੱਦ ਕਾਠ ਪੂਰਾ ਵੱਡਾ, ਹਾਂਜੀ, ਸੱਤਾਂ ਦੀ।
ਸੱਤਾਂ ਦੀ ਗੱਭਣ, ਸਹੀ ਹੈ। ਖੋਲ ਦੇ ਬਾਈ। ਦੰਦੋਂ ਖੀਰੀ, 7 ਮਹੀਨਿਆਂ ਦੀ ਗੱਭਣ, ਚੰਗਾ ਹਵਾਨਾ ਪੱਟਦੀ ਆਉਂਦੀ ਹੈ, ਰੱਖੂਗੀ ਫਿਕਸ।
ਜਗਜੀਤ ਵੀਰੇ, ਜਿੰਨੇ ਵੀ ਆਪਣੀਆਂ ਵੈੜਾਂ ਨਾ ਪਲੂਣਾ, ਸਾਰੀਆਂ ਹੱਡ ਪੈਰ ਮਜ਼ਬੂਤਾਂ ਦੀਆਂ ਨੇ, ਬਰੀਡ ਤੇ ਕੰਮ ਕਰਨ ਵਾਲੀਆਂ ਨੇ।
ਸਹੀ ਹੈ, ਸਹੀ।
ਬੰਦੇ ਜਿੰਨੇ ਕੋਈ ਚਾਹਵਾਨ ਰੱਖਣ ਵਾਲਾ ਹੋਵੇ ਇਹਨਾਂ ਨੂੰ।
ਸੋ ਦੋਸਤੋ ਦੇਖੋ ਖੀਰੀ ਵੱਛੀ, ਸੋਹਣਾ ਕੱਦ, ਉੱਤੋਂ ਸਟਰੇਟ ਕੰਗਰੋੜ ਵਾਲੇ ਪੱਖ ਤੋਂ, ਕੰਨ ਗੋਲ ਹੈ, ਬਰੀਡ ਜਰਸੀ, ਦੰਦੋਂ ਖੀਰੀ, ਫਿਕਸ ਜਿਹਾ ਹਵਾਨਾ ਰੱਖੂਗੀ। 7 ਮਹੀਨਿਆਂ ਦੀ ਗੱਭਣ, 2 ਮਹੀਨੇ ਲੈਂਦੀ ਹੈ ਸੂਣ ਦੇ ਵਿੱਚ। ਇਹ ਤੋਂ ਬਾਅਦ ਇੱਕ ਕਾਫੀ ਕਲਰ ਦੇ ਵਿੱਚ, ਬਲੈਕ ਕਹਿ ਲਓ, ਕਾਫੀ ਕਹਿ ਲਓ।
ਬਲੈਕ ਬਲੈਕ ਹੀ ਆਉਣੀ ਹੈ ਜੀ।
ਇਹਦੀ ਕੀ ਡਿਟੇਲ ਆ ਬਾਈ ਦੋ ਅਗਲੀ ਵੱਛੀ ਦੀ?
ਇਹ ਵੀ ਦੋ ਦੰਦ ਆ ਜੀ।
ਕਿੰਨਾ ਟਾਈਮ ਲੈਂਦੀ ਹੈ?
ਇਹ 8ਵੇਂ 'ਚ ਲੱਗੀ ਹੋਈ ਹੈ ਜੀ।
ਠੀਕ ਹੈ, ਲਿਆ ਬਈ 8ਵਾਂ ਮਹੀਨਾ ਦੱਸੋ ਮਤਲਬ।
ਹਾਂਜੀ, ਪਿਓਰ ਜਰਸੀ ਦੇ ਵਿੱਚ ਆ ਜੀ।
ਸਹੀ ਹੈ, ਲਿਆ ਬਈ। ਉਹ ਦੱਸੋ ਕਿਉਂਕਿ ਚਾਨਣ ਅਲੱਗ-ਅਲੱਗ ਪੈਂਦਾ ਤਾਂ ਉਹਦੇ ਨਾਲ ਥੋੜਾ ਵਾਈਟਨੈਸ ਆ ਜਾਂਦੀ ਕਈ ਵਾਰ ਸਕਰੀਨ ਤੇ।
ਫੇਸ ਤੇ ਮਾਰਿਓ ਕੈਮਰਾ।
ਤੁਸੀਂ ਇਹਦਾ ਫੇਸ ਦੇਖੋ, ਹੈ ਇਹ ਕਾਲੇ ਰੰਗ ਦੇ ਵਿੱਚ, ਪਰ ਇੱਥੇ ਦੇਖ ਸਕਦੇ ਹੋ ਤੁਸੀਂ ਹੁਣ ਇਹਦੇ ਫੇਸ।
ਜਗਜੀਤ ਵੀਰੇ, ਪਿਓਰ ਜਰਸੀ ਦੇ ਵਿੱਚ ਹੈ ਤੇ ਹੈ ਵੀ ਬਲੈਕ ਜਿਹਾ ਰੰਗ, ਇਹਨੇ ਬਲੈਕ ਪੂਰਾ ਕਰ ਜਾਣਾ ਪੰਜੇ ਤੱਕ ਤਿਆਰ ਹੋਣਾ।
ਠੀਕ ਹੈ, ਠੀਕ ਹੈ। ਸੋ ਬਲੈਕ ਜਰਸੀ, ਫਿਕਸ ਹਵਾਨਾ ਸੋਹਣਾ ਰੱਖੂਗੀ। ਇਹ ਤੋਂ ਅਗਲੀ ਵੱਛੀ ਬਾਈ
ਇਹ ਖੀਰੀ ਹੈ ਜੀ।
ਕਿੰਨੇ ਚਿਰ ਦੀ ਗੱਭਣ ਇਹ?
ਇਹ ਆਪਣੀ ਇਹ ਵੀ 8ਵੇਂ ਚੱਲਦਾ ਪਿਆ ਜੀ ਇਹਨੂੰ।
ਠੀਕ ਹੈ, 8ਵਾਂ ਮਹੀਨਾ ਦੋਸਤੋ ਚੱਲੀ ਜਾਂਦਾ।
ਹਾਂਜੀ, ਵਧੀਆ ਕੱਦ ਕਾਠ ਦੀ ਵੱਡੇ ਦੀ ਇਹ ਵੀ।
ਬਹੁਤ ਸੋਹਣਾ ਰੰਗ ਦੋਸਤੋ ਇਹਦਾ, ਗੂੜਾ ਰੰਗ ਹੈ, ਲਾਲੀ ਵਾਲਾ ਰੰਗ, ਚੰਗੀ ਵੱਛੀ ਇਹ ਵੀ, ਬਹੁਤ ਸੋਹਣਾ ਢਾਂਚਾ ਹੈ। ਸੋ ਇਹ ਦੋਸਤੋ ਚਾਰ ਵਹਿੜਾਂ ਤੁਹਾਨੂੰ ਇਸ ਸਾਈਡ ਤੋਂ ਦਿਖਾਤੀਆਂ, ਤਿੰਨ ਇਦੋਂ ਅੱਗੇ ਵੱਛੀਆਂ ਖੜੀਆਂ, ਆਪਾਂ ਬਾਈ ਤੋਂ ਪੁੱਛਾਂਗੇ ਉਹਨਾਂ ਬਾਰੇ ਵੀ। ਨਗ ਬਹੁਤ ਹੁੰਦੇ ਆ, ਚੁਆਇਸ ਆਪੋ ਆਪਣੀ ਹੈ, ਜਿਹੜਾ ਰੰਗ ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਰੇਟ ਬਾਈ ਤੋਂ ਪੁੱਛ ਲਿਓ ਜੇ, ਉਸੇ ਹਿਸਾਬ ਤੇ ਤੁਸੀਂ ਸੌਦਾ ਕਰ ਲਿਓ। ਇੱਥੇ ਪਹੁੰਚੋਗੇ ਤਾਂ ਪਸ਼ੂ ਤੁਹਾਨੂੰ ਇਹਨਾਂ ਤੋਂ ਇਲਾਵਾ ਕੋਈ 2-4 ਵਹਿੜਾਂ ਹੋਰ ਵੀ ਮੌਕੇ ਤੇ ਮੌਜੂਦ ਮਿਲਣਗੀਆਂ, ਇਹਨਾਂ 'ਚ ਹੋ ਸਕਦਾ ਕੋਈ ਇੱਕ ਅੱਧਾ ਨਗ ਉਦੋਂ ਪਹਿਲਾਂ ਸੇਲ ਵੀ ਹੋ ਜੇ। ਸੋ ਇਹ ਤੋਂ ਅੱਗੇ ਜਿਹੜੀਆਂ ਵੱਛੀਆਂ ਬਾਈ ਡਿਟੇਲ ਦੱਸ ਦਿਓ ਜੀ।
ਇਹ ਵੀ ਵੀਰ ਜੀ ਆਪਣੇ ਦੋ,
ਰੁਪਿੰਦਰ ਬਾਈ, ਇਧਰੋਂ ਜਿਹੜੀ ਇਹ ਵੱਛੀ ਤੁਸੀਂ ਖੜੇ ਹੋ ਨਾਲ,
ਇਹ ਵੀ ਦੋ ਦੰਦ ਦਾ ਵੀਰੇ, 8ਵੇਂ ਮਹੀਨੇ ਚੱਲਦੀ ਹੈ ਵੀ।
ਠੀਕ ਹੈ, ਲਿਆਈ ਬਾਈ। ਦੋ ਦੰਦ ਦੱਸੋ, 8ਵਾਂ ਮਹੀਨਾ ਚੱਲੀ ਜਾਂਦਾ, 8ਵਾਂ ਤੇ 9ਵਾਂ, 2 ਮਹੀਨੇ ਮੰਨ ਲਓ ਬਾਕੀ ਹੈ, ਬਾਕੀ ਦਿਨ ਜਿਹੜੇ ਉਹ ਕਨਫਰਮ ਵੀਰ ਤੋਂ ਕਰ ਲਿਓ।
ਬੇਲ ਕੱਦ ਪੂਰਾ ਵੱਡਾ ਕੱਦ ਕੱਢਣ ਵਾਲੀ ਵੈੜ ਹੈ ਜੀ। ਬਰੀਡ ਵੀ ਪੂਰੀ ਹੈ ਜਰਸੀ 'ਚ।
ਸਹੀ। ਸੋ ਬਰੀਡ ਚ ਵੀ ਚੰਗੀ ਦੋਸਤੋ, ਹਾਈਟ ਲੈਂਥ ਸੋਹਣੀ ਹੈ। ਦੋ ਦੰਦ ਵੱਛੀ, ਗੱਭਣ, 8ਵੇਂ ਮਹੀਨੇ ਚ ਚੱਲੀ ਜਾਂਦੀ ਹੈ। ਇਹ ਤੋਂ ਅੱਗੇ ਜਿਹੜੀ ਵੈੜ ਆ ਬਾਈ 2 ਨੰਬਰ ਦੇ ਉੱਤੇ, ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀ ਦੋ ਦੰਦ ਹੀ ਹੈ ਜੀ। ਹਾਂਜੀ, ਇਹ ਵੀ 8ਵਾਂ ਚੱਲਦਾ ਜੀ ਇਹਨੂੰ ਵੀ।
ਠੀਕ ਹੈ, ਸੋ 8ਵਾਂ ਮਹੀਨਾ ਇਹਨੂੰ ਚੱਲੀ ਜਾਂਦਾ, ਦੋ ਦੰਦ ਹੈ ਵੀ ਦੂਜੀ ਵੈੜ ਵਾਂਗੂ।
ਨਿੱਗਰ ਮਜ਼ਬੂਤ ਹੈ ਵੀ ਪੂਰੀ ਹੈ ਜੀ।
ਸਹੀ ਹੈ, ਸੋ ਚੰਗੀ ਨਰੋਈ ਹੈ ਦੋਸਤੋ ਵੱਛੀ, ਦੇਖੋ ਇਹਦਾ ਢਾਂਚਾ।
ਇਹ ਤੋਂ ਅੱਗੇ ਜਿਹੜੀ ਵੈੜ ਬਾਈ ਖੋਲੂਗਾ ਹੁਣ।
ਇਹ ਵੀ ਦੋ ਦੰਦ ਹੋਈ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ, ਇਹ 6 ਮਹੀਨੇ ਦੀ ਗੱਭਣ ਆ ਜੀ, ਸੱਤਵਾਂ ਲੱਗਾ ਹੋਇਆ ਇਹਨੂੰ।
ਓਕੇ, ਸੱਤਵਾਂ ਲੱਗਿਆ ਦੋਸਤੋ, 6 ਮਹੀਨਿਆਂ ਦੀ ਗੱਭਣ ਹੈ।
ਹਾਂਜੀ,
ਗੱਭਣ ਵੱਛੀ ਜੇ ਤੁਹਾਨੂੰ ਕੋਈ ਵੀਰ ਜੇ ਚੈੱਕ ਕਰਾਉਣੀ ਚਾਹੁੰਦਾ ਤਾਂ ਭਾਵੇਂ ਕਰਾ ਲਿਓ ਵੀ ਦਿਨ, ਜੇ ਤੁਹਾਨੂੰ ਲੱਗਦਾ ਹੈ ਕਨਫਰਮ ਕਰਨ ਦੀ ਲੋੜ ਲੱਗੇ ਤਾਂ। ਵੈਸੇ ਡਿਟੇਲ ਤੁਹਾਨੂੰ ਬਾਈ ਜਿਹੜੀ ਦੱਸ ਰਹੇ ਆ ਵੀਡੀਓ ਦੇ ਵਿੱਚ ਔਨ ਰਿਕਾਰਡ ਹੈ, ਤਾਂ ਉਹੀ ਇਨਫੋਰਮੇਸ਼ਨ ਦਿੱਤੀ ਜਾਊਗੀ ਜੋ ਇਹਨਾਂ ਦੀ ਹੈ। ਬੰਦੇ ਬਈ। ਸੋ ਕੀਮਤਾਂ ਦੱਸੋ, ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਕਨਫਰਮ ਕਰ ਲਿਓ। ਇਹ ਤੋਂ ਇਲਾਵਾ ਇਹ ਗੱਭਣ ਵਹਿੜਾਂ ਤੁਹਾਨੂੰ ਦਿਖਾਤੀਆਂ 7, ਦੋ ਵੱਛੀਆਂ ਜਿਹੜੀਆਂ ਪਰਲੇ ਪਾਸੇ ਖੜੀਆਂ ਉਹ ਦਿਖਾਉਣੇ ਆ, ਤੇ ਦੋ ਵਹਿੜਾਂ ਅੰਦਰ ਵੀ ਹੈਗੀਆਂ ਜਿਹੜੀਆਂ ਕਈ ਵਾਰ ਕਿਸੇ ਵੀਰ ਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੁੰਦੀ ਹੈ ਤਾਂ ਉਹਨਾਂ ਵਾਸਤੇ ਹੈ। ਆਪਾਂ ਇਹਨਾਂ ਬਾਰੇ ਥੋੜੀ ਜਾਣਕਾਰੀ ਪਹਿਲਾਂ ਲੈ ਲਈਏ।
ਇਹ ਦੋ ਦੰਦ ਦੀ ਆ ਜਗਜੀਤ ਵੀਰੇ।
ਠੀਕ ਹੈ।
ਹਾਂਜੀ, ਤੇ ਇਹ ਵੱਛੀ ਹੈਗੀ 6 ਮਹੀਨੇ ਦੀ ਗੱਭਣ ਜੀ।
ਛੇਆਂ ਦੀ ਗੱਭਣ, ਦੋ ਦੰਦ ਦੋਸਤੋ।
ਹਾਂਜੀ ਹਾਂਜੀ,
ਤੋਰ ਦੇ ਪਰਾਂ ਨੂੰ ਬਈ। ਸੋ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ।
ਕੱਦ ਕੁੱਦ ਠੀਕ ਆ ਵੈੜ ਦਾ, ਥੋੜਾ ਫਿੱਕਾ ਰੰਗ ਚ ਆ।
ਸਹੀ ਹੈ। ਇਹਨਾਂ ਦੀ ਕੀਮਤ ਬਈ?
ਹਾਂਜੀ, ਕੀਮਤ ਇਹਨਾਂ ਦੀ ਜਾਇਜ਼ ਹੀ ਹੋਊਗੀ ਜੀ।
ਜਾਇਜ਼ ਹੀ ਹੋਊਗੀ।
ਹਾਂਜੀ ਹਾਂਜੀ, ਕੋਈ ਬੰਦਾ ਸਾਂਭਣ ਵਾਲਾ ਹੋਵੇ ਨਾ, ਤੇ ਵੱਛੀਆਂ ਮਤਲਬ ਕਿ ਉਦਾਂ ਵਧੀਆ ਬਰੀਡ ਵੀ ਠੀਕ ਆ, ਮਤਲਬ ਕਿ ਥੋੜਾ ਜਿਹਾ ਚਲੋ ਆਪਾਂ ਨੂੰ ਭਾਅ ਨਾਲ ਮਿਲੀਆਂ ਨੇ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਹ ਕ੍ਰਾਸ ਬਰੀਡ ਆ ਜੀ।
ਇਹ ਕਿੰਨੇ ਚਿਰ ਦੀ ਗੱਭਣ ਹੈ ਬਈ?
ਇਹ ਆਪਣੀ ਇਹ ਵੀ 8 ਮਹੀਨੇ ਚੱਲਦੀ ਆ ਜੀ।
8ਵੇਂ ਮਹੀਨੇ ਚ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ, ਇਹਨੂੰ ਵੀ ਤੋੜ ਦਿਓ ਮਾੜਾ ਜਿਹਾ, ਖੋਲ ਦਿਓ। ਸੋ 8ਵੇਂ ਮਹੀਨੇ ਚ ਚੱਲੀ ਜਾਂਦੀ ਦੋਸਤੋ, ਥੋੜਾ ਕ੍ਰਾਸ ਬਰੀਡ ਦੇ ਵਿੱਚ ਹੈ।
ਘਰੇ ਜਿੱਦਾਂ ਦੁੱਧ ਬੰਦੇ ਨੇ ਆਮ ਵਰਤਣ ਵਾਸਤੇ ਨਾ, ਉਹਦੇ ਵਾਸਤੇ ਵੀ ਚੰਗੀ ਰਹਿਣੀ ਵੱਛੀ ਇਹ।
ਠੀਕ ਹੈ, ਸਾਹੀਵਾਲ ਤੇ ਜਰਸੀ ਕ੍ਰਾਸ ਲੱਗਦੀ ਬਈ।
ਹਾਂਜੀ ਹਾਂਜੀ, ਕ੍ਰਾਸ ਹੈ ਜੀ, ਦੋ ਦੰਦ ਦੀ ਵੈੜ ਹੈ ਜੀ ਇਹ ਵੀ।
ਠੀਕ ਹੈ। ਸੋ ਇਹਨਾਂ ਦੀਆਂ ਕੀਮਤਾਂ ਥੋੜਾ ਤੁਹਾਨੂੰ ਭਾਅ ਸਿਰ ਮਿਲ ਜਾਣਗੀਆਂ, ਬਾਕੀ ਰੇਟ ਪੁੱਛ ਲਿਓ ਬਾਈ ਤੋਂ ਵੀ ਕੀ ਇਹਨਾਂ ਦੀ ਡਿਮਾਂਡ ਰਹਿੰਦੀ ਹੈ। ਬਾਈ ਜਿਹੜੀਆਂ ਇਹ ਵੱਛੀਆਂ ਇਹ ਤਾਂ ਹਜੇ ਮੇਰੇ ਖਿਆਲ ਚ ਗੱਭਣ ਨਹੀਂ ਹੋਈਆਂ ਹੋਣਗੀਆਂ।
ਨਹੀਂ, ਗੱਭਣ ਨਹੀਂ ਹੋਈਆਂ ਵੀਰੇ ਹਜੇ, ਉਹ ਤਾਂ ਹੀਟ 'ਚ ਹੀਟ ਕੱਢਦੀਆਂ ਵੱਛੀਆਂ ਇਹ।
ਠੀਕ ਹੈ, ਠੀਕ ਹੈ।
ਹਾਂ, ਵੱਛੀ ਤੇ ਮਤਲਬ ਕਿ ਬਹੁਤ ਵਧੀਆ ਕੁਆਲਿਟੀ ਦੀ ਆ ਵੱਛੀ ਇਹ ਵੀ।
ਇਹ ਖੀਰੀ ਹੋਊ ਦੰਦੋਂ ਤਾਂ?
ਖੀਰੀਆਂ ਖੀਰੇ ਬੱਚੇ ਆ ਜੀ ਹਜੇ 10 10 11 11 ਮਹੀਨਿਆਂ ਦੇ।
ਠੀਕ ਹੈ, ਓਕੇ। ਸੋ ਦੋਸਤੋ ਥੱਲੋਂ ਤਾਂ ਇਦਾਂ ਵੀ ਜਿਵੇਂ ਗੱਭਣ ਹੁੰਦੀਆਂ, ਪਰ ਹੀਟ 'ਚ ਆਉਣੀਆਂ ਸ਼ੁਰੂ ਹੋ ਗਈਆਂ, AI ਹਜੇ ਨਹੀਂ ਹੋਈ।
ਹਾਂਜੀ,
ਜਿਹੜਾ ਵੀਰ ਖਰੀਦਣਾ ਚਾਹੁੰਦਾ ਤੋਰ ਦੇ ਬਾਈ ਥੋੜੀ, ਇੰਨੇ ਕੁ ਥਾਂ ਤੋਂ ਹੀ ਮੋੜ ਲਈ ਬਾਈ। ਸੋ ਦੋਸਤੋ ਇਹ ਥੋੜਾ ਬੱਚੇ ਮਸਤੀ ਕਰਦੇ ਹੁੰਦੇ ਆ, ਠੰਡ ਆ ਗਈ ਆ ਹੁਣ। ਬਹੁਤ ਸੋਹਣਾ ਫੇਸ, ਛੋਟਾ ਕੰਨ, ਚੰਗੀ ਬਣਾਵਟ ਆ, ਚਿਹਰੇ ਦੀ ਵੀ ਸੋਹਣੀ ਲੱਗਦੀ ਹੈ। ਇੱਕ ਹੋਰ ਵੱਛੀ ਇਦੂ ਅੱਗੇ।
ਇਹ ਵੀ ਵੀਰੇ ਬੱਚਾ 10 11 ਕੁ ਮਹੀਨਿਆਂ ਦਾ ਹੀ ਆ ਵੀ, ਇਹਨੇ ਵੀ ਹੀਟਾਂ ਕੱਢ ਗਈ ਆ ਵੱਛੀ।
ਠੀਕ ਹੈ, ਓਕੇ।
ਹਾਂਜੀ, ਥਾਂ ਲੇਵੇ ਦੀ ਇਹ ਵੀ ਸਾਫ ਸੁਥਰੀ ਆ, ਪਿੱਠ ਪੁੜਾ ਵੀ ਵਧੀਆ।
ਸੋ ਹੀਟ ਚ ਆਉਣੀ। ਠੀਕ ਹੈ ਬਾਈ, ਸਹੀ ਹੈ, ਤੋਰ ਦੇ ਬਾਈ। ਸੋ ਇਹ ਦੋ ਪਾਲਕੂ ਵੱਛੀਆਂ ਜਿਨ੍ਹਾਂ ਨੂੰ ਤੁਸੀਂ ਆਪਦੇ ਹੱਥੀਂ ਇਨਸੈਮੀਨੇਟ ਕਰਾ ਸਕਦੇ ਹੋ, ਇਹਨਾਂ ਦੀ ਏਆਈ ਕਰਾ ਸਕਦੇ ਹੋ।
ਇਹ ਜਨਵਰੀ ਵਿੱਚ ਵੀਰੇ ਦੋਨੇ ਤਿਆਰ ਹੀ ਆ, ਜਨਵਰੀ ਮਹੀਨੇ 'ਚ।
ਠੀਕ ਹੈ, ਜਨਵਰੀ ਮਹੀਨੇ ਚ ਤੇ ਸੀਮਨ ਇਹਨਾਂ ਦੇ 6 ਲਵਾਇਓ ਜੇ ਕੋਈ ਵੀਰ ਖਰੀਦਦਾ ਤਾਂ।
ਹਾਂਜੀ,
ਜੇ ਕਿਸੇ ਵੀਰ ਦੇ ਘਰ ਦਾ ਅੰਜਲ ਹੈ ਇਹਨਾਂ ਦਾ, ਤਾਂ ਇਹਨਾਂ ਦੇ ਸੀਮਨ ਸੈਕਸਡ ਲਵਾਇਓ ਤਾਂ ਕਿ ਤੁਹਾਡੇ ਕੋਲ ਬਰੀਡ ਦੀ ਸ਼ੁਰੂਆਤ ਹੋ ਸਕੇ।
ਜਿੱਦਾਂ ਕੋਈ ਆਪਣੇ ਕੋਲ ਜੋੜਾ ਇਕੱਠਾ ਲਊਗਾ, ਉਹਨਾਂ ਉਹ ਭਾਅ ਹੋ ਜਾਊਗਾ। ਜੇ ਕੋਈ ਆਪਣੇ ਕੋਲ ਬੰਦਾ ਫਾਰਮ ਤੇ ਕੰਮ ਕਰਨਾ ਚਾਹੁੰਦਾ, ਸਾਰੀਆਂ ਇਕੱਠੀਆਂ ਲਓ, ਉਹਨਾਂ ਆਪਾਂ ਉਸ ਹਿਸਾਬ ਕਰ ਲਾਂਗੇ।
ਓਕੇ।
ਹਾਂਜੀ, ਗੱਭਣਾ ਬੱਚੀਆਂ ਦਾ ਵੀ।
ਠੀਕ ਹੈ। ਸੋ ਜੇ ਪੁੱਠਾ ਖਰੀਦਦੇ ਹੋ, ਸਾਰੀਆਂ ਖਰੀਦਦੇ ਹੋ, ਰੇਟ ਕੁਛ ਫਰਕ ਪੈ ਜਾਂਦਾ ਹੁੰਦਾ। ਵੱਛੀਆਂ ਦੋ ਇਕੱਠੀਆਂ ਲੈ ਲੈਂਦੇ ਹੋ ਤਾਂ ਵੀ ਕੀਮਤ ਬਾਈ ਕਹਿੰਦਾ ਵੀ ਉਸ ਹਿਸਾਬ ਤੇ ਲਾ ਦਿਆਂਗੇ। ਸੋ ਇਹ ਦੱਸੋ ਅੱਜ ਦੀ ਵੀਡੀਓ ਦੇ ਪਸ਼ੂ ਜਿਹੜੇ ਵਿਕਾਊ ਸੀਗੇ। ਸ਼ਾਰਟ ਵੀਡੀਓ ਬਣਾਉਣੇ ਆ ਤੇ ਉਹਦੇ 'ਚ ਵੀ ਤੁਹਾਨੂੰ ਇਹ ਨਗ ਦੁਬਾਰਾ ਦਿਖਾਊਂਗਾ। ਹਾਲਾਂਕਿ ਇੱਕ ਪਸ਼ੂ ਹੀ ਤੋਰਦੇ ਹੁੰਨੇ ਆਪਾਂ, ਬਾਕੀ ਇਹ ਵੈੜਾਂ ਤੁਹਾਨੂੰ ਟੋਟਲ ਦਿਖਾ ਚੁੱਕੇ ਆ। ਧੰਨਵਾਦ।